ਇਹ ਮਤਲਬ ਕੋ ਕੋੜੇ ਪਾਇਆ ਨਹੀਂ ਪਾਇਆ ਕੋਈ ਮਤਲਬ ਐਮਐਮਐਸ ਦੀਪ ਹੋਗਾ ਕੋਈ ਮਤਲਬ ਕਿਉਂ ਨਹੀਂ ਮਤਲਬ ਦੇ ਪੰਜਾਬ ਹੈਗਾ ਮਤਲਬ ਉਹ ਇੱਕ ਬੰਦਾ ਹੱਥ ਖੜਾ ਕਰਕੇ ਦੱਸੇ ਵੀ ਪਰਿਵਾਰ ਚ ਆ ਦੀ ਘਰ ਵਾਲੀ ਆਪੀ ਮਾਂ ਆ ਦੀ ਭੈਣ ਦੇ ਬੱਚੀ ਕੋਲੇ ਲੈ ਕੇ ਆਉਂਦਾ ਫੇਸਬੁੱਕ ਇੰਸਟਾਗ੍ਰਾਮ ਚਾਲੂ ਹੀ ਤੇ ਜ਼ਿੰਮੇਵਾਰ ਕੌਣ ਆਗਾ ਛੋੜੀ ਆ ਤਾਂ ਲੈਣਾ ਸੁਹਿਰਾ ਠਿਕਾ ਲੈ ਲੈਣਾ ਪ੍ਰੋਡੂਸਰ ਕੁੱਟਿਆ ਸੀ ਮੋੜ ਦੋਨੇ ਵਾਲਾ ਕਿੰਨੀ ਆਈ ਗੱਲ ਰਿਪੀਟ ਕੀਤੀ ਆ ਮੇਰੇ ਪਰਮਦਰਸ਼ਨਾਂ ਕਿਉਂ ਨਾ ਕਾ ਧਰਮ ਦੇ ਨਾਮ ਤੇ ਅਸੀਂ ਇੱਕ ਦੀ ਮੌਤ ਹੋ ਗਈ ਇੱਕ ਨਜ਼ਰਬੰਦ ਜਿਹੇ ਚਾ ਵਾਕਿਆ ਦੀ ਜਵਾਬ ਕਰਾਉਣ ਲਈ ਬੰਦੇ ਨਹੀਂ ਆਂਦੇ 3 ਸਾਲ ਹੋ ਗਏ ਤੱਕ ਜਵਾਬ ਨਹੀਂ ਆਇਆ ਕਿਉਂ ਨਹੀਂ ਹੁੰਦੇ ਤੁਸੀਂ ਉਹਨਾਂ ਨੂੰ ਤੇ ਰੋਕਾਰਦੇ ਆ ਤੁਸੀਂ ਇੱਥੇ ਇਕੱਠੇ ਹੁੰਦੇ ਵੀ ਸਾਡੀ ਪੰਜਾਬੀ ਦਾ ਮਸਲਾ ਲੱਖਣ ਦਾ ਮਸਲਾ ਬੱਚਿਆਂ ਦੇ ਰੇਕ ਹੋਈ ਜਾਂਦੇ ਉਹਨਾਂ ਨੂੰ ਸਿਖਾਉਂਦਾ ਕਿ ਜਿਹੜਾ ਜਿਹੜਾ ਕੰਮ ਗੋਬਾਲੇ ਸਾਧਰੇ ਕੀਤਾ ਹੈ ਜਿਹੜਾ ਕੰਮ ਭਿੰਡਾਂ ਦੇ ਵਿੱਚ ਕੀਤਾ ਜਿਹੜਾ ਕੰਮ ਅਮਰਸਰ ਸਹਿਤੇ ਵਿੱਚ ਹੋ ਰਿਹਾ ਉਹ ਹੀ ਤਾਂ ਦੱਸਦਾ ਸੀ ਵੀ ਅਨੇ ਕਰੇ ਕਰੋ ਪਦੋਂ ਉਹਨੇ ਤੁਸੀਂ ਨਹੀਂ ਉੱਠਣਾ ਤੁਸੀਂ ਉਦੋਂ ਵੀ ਨਹੀਂ ਉੱਠਣਾ ਜਦੋਂ ਘਰੇ ਆ ਦਵਾਈ ਜਦੋਂ ਘਰੇ ਜੰਮੀ ਹੁੰਦੀ ਸੀ ਨਾ ਬਾਹਰ ਦਾ ਤੂੰ ਵੀ ਨਾ ਕੋਈ ਤੇ ਉਹਦੇ ਅੱਥਰਾਂ ਦੇ ਤੁਹਾਨੂੰ ਲੈ ਕੇ ਰੋਹਂਦੇ

ਕਰੇ ਸਮਾਖਿਆ ਜੀ ਜੰਦੀ ਹੁਣ ਤਾਂ 12:00 ਵੱਜਿਆ ਸੀ ਹੁਣੇ ਕਰਦੇ ਆਂ ਪਰ ਜਿਹੜਾ ਐਕਸ਼ਨ ਹੁਣ ਸੁਨੇਹੇ ਜੜ ਜੜੇ ਹੋਗਾ ਪਰਵਾਰ ਦਾ ਨੰਬਰ ਲੈ ਲਿਆ ਡੀਐਸਪੀ ਨਾਲ ਗੱਲ ਹੋ ਗਈ ਬਾਬਾ ਜੀ ਆਜੋ ਕੋਈ ਚੱਕਰ ਨਹੀਂ ਜਿੰਨੇ ਕਹੋ ਕਿ ਕਰ ਦਿਆਂਗੇ ਇੱਕ ਰਿਜ਼ਲਟ ਨਿਕਲਿਆ ਉਹਦਾ ਤੇ ਉਹਨਾਂ ਨੇ ਕਿਹਾ ਕਿ ਇਹ ਸ਼ਾਇਦ ਦਿਨਾਂ ਕਿਤੇ ਆ ਤੇ ਕਹਿੰਦੇ ਬਾਬਾ ਜੀ ਤੁਸੀਂ ਉਹ ਆਪਣੇ ਕੁੜੀ ਦੇ ਮਸਲੇ ਜਾਏ ਮਚਾਓ ਬਾਬਾ ਜੀ ਆਪਣਾ ਤਾਂ ਬੋਲਾ ਕਾ ਸਾਰੀ ਰਾਤ ਬੱਚੀ ਘਰੋਂ ਬਾਹਰ ਨਹੀਂ ਉਹ 17 ਸਾਲ ਦੀ ਤੇ ਸਗੇ ਪਰਮ ਨੇ 2 ਲੱਖ ਰੁਪਏ ਲੈ ਕੇ ਰਾਜinama ਕਰ ਲਿਆ ਹੋਏ ਮੈਂ ਇਹਦੇ ਵਿੱਚ ਸਜ਼ਾ ਦਾ ਹੱਕਦਾਰ ਰੇਤ ਦਾ ਕਨੇ ਨੂੰ ਨਹੀਂ ਕਹੂੰਗਾ ਇਹਦੇ ਵਿੱਚ ਸਜ਼ਾ ਦਾ ਹੱਕਦਾਰ ਤੁਸੀਂ ਦਾ ਪਿਓ ਆ ਜਿਹਨੇ 2 ਲੱਖ ਰੁਪਏ ਲਿਆ ਤੁਸੀਂ ਕਿੰਨਿਆ ਜਾਰ ਕਰਨਾ ਰੇਤ ਹੋਇਆ ਸਿੱਖਾਂ ਦੀ ਬੱਚੀ ਦਾ ਪ੍ਰੇਮ ਕੀਤਾ ਸਿੱਖਾਂ ਦੇ ਬੱਚੇ ਨੇ ਤੇ ਪੈਸੇ ਵੀ ਇਹ ਸਿੱਖ ਦੇ ਗਏ ਆ ਰੇਤਾਂ ਵਾਲੇ ਤਾਂ ਵੀ ਜੇ ਤੂੰ ਕਰ ਲਿਆ ਤਾਂ ਕੋਈ ਚੱਕ ਕੇ ਆਈ ਭਾਰੀ ਕਿੱਥੇ ਘਰੋਗੇ ਤੁਸੀਂ ਜਿਹੇ ਉਹੋ ਕਿਉਂ ਦੇ ਮਨ ਦੇ ਵਿੱਚ ਗੱਲ ਸੀ ਨਾ ਵੀ ਮੇਰੀ ਧੀ ਦੀ ਗੱਲ ਸੀ ਆ ਬਿਓ ਆਦੀ ਮਾਜੀ ਨੇ ਕਹੀ ਐ ਤਾਂ ਹੁੰਦਾ ਵੀ ਮੈਂ ਘਟਨਾ ਦੱਸਦਾ ਤੇ ਸਵਾਲ ਆਇਆ ਕਿ ਇਹ ਦੋਵਾਂ ਦੇ ਵਾਹ ਹੋਰਾਂ ਦਾ ਵੀਡੀਓ ਦੇਖਦੇ ਆ ਰਾਤ ਨੂੰ ਫੋਨ ਕਰਦੇ ਆ ਨੌਜਵਾਨਾਂ ਨੂੰ ਪਤਾ ਹੁੰਦਾ ਗੱਲਬਾਤ ਬਾਰੇ ਸਾਰੇ ਬਾਰੇ ਕੋੜਨਾ ਛੇ ਦਿਨ ਤੱਕ ਹੋਣਾ ਮੈਂ ਇਹ ਆ ਜੀ ਹੁਣੇ ਕਰਦੇ ਆ ਰਾਤ ਦੇ 11 12 ਵਜੇ ਆ ਸਵੇਰ ਦੇ 7 8 ਵਜੇ ਦੇ ਨੂੰ ਦਿਨ ਸੂਰਜ ਬਾਅਦ ਤੋਂ ਚੜੂਗਾ ਗੱਡੀ ਸਾਡੀ ਪੀਲੀ ਪਿੱਛੇ ਪਹਿਲਾਂ ਹੋਊਗਾ ਪਾਜੀ ਗਈ ਤੇ ਜਦੋਂ ਪਰਿਵਾਰ ਅੰਦਰ ਬਾੜਿਆ ਸਦੀ ਗੱਲਬਾਤ ਸੋਰੀ ਕੁੜੀ ਆਦੀ ਮਾਸੀ ਨਾਲ ਗੱਲ ਹੋਈ ਸੀ ਜੀ ਆਪੇ ਵੇ ਕਹਿੰਦੇ ਕੱਪੜੇ ਕੱਪੜੇ ਬਾਹਰ ਹੀ ਘਰੋਂ ਦੀ ਮਾਰਟੀ ਨਾ ਗਈ ਸੀ ਅਸੀਂ ਇੱਥੇ ਗੱਲ ਹੀ ਨਹੀਂ ਕੀਆ ਸਾਡੇ ਬੱਚੇ ਦਾ ਇਹ ਇਹ ਜਨਾਬ ਮਾੜੀ ਹੈ ਇੱਥੇ ਪੰਥ ਨੂੰ ਇਹਣਾ ਨਹੀਂ ਦੇਣਾ ਚਾਹੀਦਾ ਜੇ ਜਨਾਬ ਮਾੜੀ ਹੈ ਤਾਂ ਮੋਸ਼ਨਾ ਨਹੀਂ ਕਰਨਾ ਕਿਸੇ ਨੂੰ ਵੀ ਸਾਡੀ ਬੱਚੇ ਦਾ ਰੇਪ ਹੋ ਗਿਆ ਸਾਡੀ ਮਦਦ ਕਰੋ ਆਗੇ ਅਸੀਂ ਉਥੇ ਚਾਰ ਪੰਜ ਸਿੰਘ ਦੇ ਇਸ ਦਾ ਕਿ ਨੋਰੀਅਲ ਤੁਸੀਂ ਆਦੇ ਧੰਮਾਕਾਰਾਂ ਤੱਕ ਤੇ ਬੋਲਾਂ ਤੱਕ ਤੇ ਪੈਸੇ ਦਾ ਤਸਵੀਰਤ ਰਹਿੰਦੇ ਆ ਤੁਹਾਨੂੰ ਪੰਡ ਦਾ ਦਰਦ ਨਹੀਂ ਹੈ ਪੰਡ ਦਾ ਦਰਦ ਹੋਣਾ ਕੱਟ ਕਰਨਾ ਜੇਲਾ ਚ ਬੈਠੇ ਆ ਪੰਥ ਦੰਦ ਨਾ ਘੋੜੇ ਤੁਰੇ ਕਰਦੇ ਆ ਪੰਥ ਦੰਦ ਕਰਦੇ ਨਾਲ ਕਾਊਂਟਰ ਹੋ ਗਏ ਤੁਸੀਂ ਜਿਹੜੀਆਂ ਗੱਲਾਂ ਕਰਦੇ ਕਿਹੜੇ ਪੰਥ ਦੇ ਵਿੱਚ ਤੁਰੇ ਕਰਦੇ ਮੇਰੇ ਆਪਣੇ ਦੋ ਚਲਾਕਦੇ ਆ ਮੈਂ ਉਹਦੇ ਏਸ ਕੰਨ ਨੂੰ ਕਿਹਾ ਸੀ ਮੈਂ ਅੱਜ ਨਹੀਂ ਸਿੱਖਾਂ ਨਾ ਪਿਛਲੇ ਜਨਮ ਜਿਹੜੀ ਸਿੱਖਾਂ ਦਾ ਸੀ ਅਗਲੇ ਜਨਮ ਜਿਹੜੀ ਛੋਟਾ ਹੋਊਗਾ ਤਾਂ ਉਹ ਕਿਹਾ ਸੀ ਮੁੰਡਾ ਦੋ ਚਲਾਕਦੇ Gracias. Yeah. ਦੇ ਵਿੱਚ ਸਿੱਖਾਂ ਦੇ ਵਿੱਚ ਬਦਲਾਅ ਲੈਣਾ ਚਾਹੁੰਦੇ ਆ ਪਰ ਉਹ ਆਧਿਆਪਨ ਬਦਲੋ ਨੀਤੀ ਮਦਦ ਨਾਲ ਚਾਹੋ ਵੈਰ ਵਿਰੋਧ ਦਾ ਪਿੰਡ ਤੋਂ ਖਾਨੂੰ ਕਾਹੋ ਪਿੰਡਾਂ ਦੇ ਵਿੱਚ ਇੱਕ ਤੇ ਸ਼ੁਰੂ ਕਰੋ ਇਕੱਠੇ ਹੋ ਕੇ ਚੱਲੋ ਘਟੋ ਘਟੋ ਨਾਗਰਾਨੀਏ ਕਰਕੇ ਪਿੰਡਾਂ ਦੇ ਵਿੱਚ ਸ਼ਰਧ ਦੀ ਨਾਲ ਪੰਜਾਬ ਦੇ ਧਰਮ ਦੇ

ਸਾਡੇ ਜਿਹੜੇ ਮੁਰੇ ਨੂੰ ਪਤਾ ਲੱਗਿਆ ਸੀ ਕਿ ਜਾਨੀ ਆਸੀ ਸੈਖਾਂ ਸੈਖ ਦੀ ਅਗਲੀ ਨਿਸ਼ਾਨ ਕੀ ਆਪਾਂ ਦਾ ਆਪਦੇ ਗੁਰੂ ਨੇ ਆਪੇ ਆਪ ਨੂੰ ਝੰਡਾ ਮਾਰਦੇ ਕਿ ਕਿੰਨੇ ਕਿਲੇ 10 ਪਾਛੇ ਦੇ ਚਲਟਾ ਰਹੇ ਨੇ 300 ਜੇ ਅੱਜ 10 ਪਾਛੇ ਹੀ ਸਨ ਆਪਾਂ ਪਾਣੇ ਹੋ ਜਾਣ ਕਿਹੜਾ ਮੱਜੜਾ ਮੈਨੂੰ ਖਾਣਾ ਖੋਸ ਕੇ ਖਵਾ ਲੂਗਾ ਕਿਸੇ ਦੀ ਮਾਮਲਾ ਹੈ ਕਿਉਂ ਕਦੇ ਇਹ ਹੰਧਾ ਸੇ ਪਾਛੇ ਪਛਾਉਦਾ ਸ਼ਕਲਾਂ ਠੀਕਾਰੇ ਕਿ ਜਾਵੇ ਜਿਹਾਰੋ ਜਾਵੇ ਸਹਬੇ ਕਮਾਲ ਸਾਹਿਬ ਜੀ ਗੁਰੂ ਗੋਬਿੰਦ ਸਿੰਘ ਮਹਾਰਾਜ ਐ ਮਨੂ ਪਾਵੇ ਆ ਗਿਆ ਅੱਗੇ ਵੀ ਤਾਂ ਹੀ ਲਗਿਆ ਉਹ ਜਿਨ੍ਹਾਂ ਦੇ ਵਿੱਚ ਸਾਡੇ ਗੁਰੂਆਂ ਪੀਰਾਂ ਪਤੰਬਰਾਂ ਨੇ ਵਿਚਰਨਾ ਉਹਨਾਂ ਦੀ ਤਾਂ ਹੀ ਨਹੀਂ ਉਹਨਾਂ ਦੇ ਸਾਹਮਣੇ ਜਦੋਂ ਕੋਈ ਕੋਈ ਗਲਤੀ ਹੋਈ ਹੁੰਦੀ ਹੈ ਨਾ ਤੇ ਪਿਓ ਨੇ ਸ਼ਾਮ ਨੂੰ ਕੰਮ ਤੋਂ ਘਰੇ ਆਉਣਾ ਤੇ ਪੁੱਤ ਕੋ ਉਹ ਕੰਮ ਨਹੀਂ ਮਾਰਦਾ ਨਾ ਜਿਹਦੇ ਪਿਓ ਨੇ ਨਹੀਂ ਮਾਰਦਾ ਉਹ ਸਭਾ ਚਾਚੀ ਦਾ ਇੱਕ ਘੜੇ ਲੜਦੇ ਇਹ ਕਿਹੜਾ ਪਲਤੀ ਘੱਟੀ ਹੋ ਗਈ ਇਹਦੇ ਬਾਰੇ ਮੈਂ ਦੱਸਾਂ ਕਿ ਇਹ ਹਾਲਾਤ ਆਪਣੇ ਸਿੱਖਾਂ ਦੇ ਨਾਲ ਹੋਈ ਹੋਈ ਆ ਜਿਵੇਂ ਮਹਾਰਾਜਾ ਉਹਨਗੇ ਤੇ ਆਪਾਂ ਕਦੇ ਹੋਊਰੀ ਹੋ ਸਕਦਾ بندر مہارا جا پتا نشا کی قدم ہوتا مہاراج نے جنمت بخشی ہے ਜਿੰਨਾ ਗਰੁੱਤ ਬਾਦਸ਼ਾਹ ਜਿੰਨਾ ਦਿਮਾਗ ਬਾਦਸ਼ਾਹ ਦੁਨੀਆਂ ਚ ਜਾਈ ਦੁਆਏ ਤੇ ਅਸੀਂ ਹੁਣ ਮਹਾਰਾਜ ਆ ਗਿਆ ਤੇ ਬਲ ਬਾਦਸ਼ਾਹ ਵੀ ਪੰਜਾਬ ਦੇ ਵਿੱਚੋਂ ਲੱਚਰ ਨਾਲ ਦੇ ਮੁੱਢ ਦੇ ਵਿੱਚ ਘਵਾੜੀ ਥੋੜੇ ਹਮੇ ਦੇ ਵਿੱਚ ਮਾਰ ਜਾਣਗੇ ਵੀ ਉਹ ਡਰਦਾ ਸੀ ਸੱਜਦਾ ਕਿ ਉਸ ਤੋਂ ਬਾਅਦ ਮੋੜਾ ਕੰਮ ਮੈਂ ਚਾਹੁੰਦਾ ਕਿ ਮੈਨੂੰ ਨਹੀਂ ਲੱਗਦਾ ਹੁਣ ਕਿ ਲੱਚਰ ਨਾਲ ਪੰਜਾਬ ਦੇ ਵਿੱਚ ਕਾਹ ਬੋਗੀ ਦੇ ਮੁਦੇ ਤਾਂ ਤੁਹਾਨੂੰ ਮੁਦੇ ਬਹੁਤ ਨੇ ਬਹੁਤ ਨਿਚਾਰਾ ਨਹੀਂ ਕਰਦਾ ਬਹੁਤ ਦਾ ਬਹੁਦੇ ਬਚਨ ਨਹੀਂ ਦੇਣੇ ਕਿਸੇ ਨੂੰ ਖਾਨ ਸਾਹਿਬ ਬਚਨ ਦਾ ਬੜੀ ਹੁੰਦਾ ਹੈਗਾ ਵੀ ਉੰਨਾ ਕੀ ਕਹੇ ਜਿੰਨਾ ਤੱਕ ਪੂਰਿਆ ਜਾਵੇ ਜਿੰਦਗੀ ਰਹੀ ਤੇ ਆਪਦੀ ਇਸ ਜਿੰਦਗੀ ਦੇ ਵਿੱਚ ਲੱਖ ਜੰਦਾ ਦਾ ਵੱਡਾ ਪੜਦੇ ਆਗੇ ਸਾਡੇ ਰਾਹ ਦੇ ਬਚਨ ਚਾਹੇ ਇਸ ਲਕਚਰਤਾਂ ਨੂੰ ਰੋਕਦੇ ਸਮੇ ਸਾਡੇ ਰਾਹ ਦੇ ਵਿੱਚ ਨੌਜਵਾਨ ਹੁੰਦੇ ਨਹੀਂ ਆਉਣਾ ਨੌਜਵਾਨ ਕੁੜੀਆਂ ਨਹੀਂ ਆਉਣਾ ਵਿਆਹ ਬਰੇ ਕਪਨ ਨਹੀਂ ਆਉਣਾ ਉਹ ਇਸ ਸਪੀਚ ਤੋਂ ਬਾਅਦ ਹਟ ਜਾਣ ਵਧੀਆ ਗੱਲ ਆ ਤੇ ਨਹੀਂ ਦਰਮੇਣਾ ਇਹ ਬੰਗਲ ਮੈਂ ਤਾਂ ਕਿਸੇ ਨੂੰ ਸਮਝਾਇਆ ਸੀ ਭਾਈ ਉਹ ਇੰਨਾ ਦੀ ਮਾਰਦੀ ਲੱਗਦਾ ਇਹਨਾਂ ਨੇ ਹੋਰ ਦੂਜੇ ਲੋਕ ਵੀ ਹਟਣਾ ਵਾ ਅਸੀਂ ਇੱਕ ਤਰ੍ਹਾਂ ਹੋਲ ਚੁਣਿਆ ਆ ਉਹ ਅਸੀਂ ਪੜਾਵਾਂਗੇ ਵੀ ਅਸੀਂ ਮਹੀਨਾ ਤੋਂ ਪਹਿਲਾਂ ਗੱਲਬਾਤ ਇੱਕ ਮਿੰਟ ਤੇ ਕੀਤੀ ਸੀ ਜਾਣ ਦੇ ਵਿੱਚ ਚੈਨਲ ਤੇ ਪੇਜ ਸੋਸ਼ਲ ਮੀਡੀਆ ਤੇ ਚੱਲ ਰਹੇ ਆ ਜੋ ਪੰਜਾਬ ਦੇ ਵਿੱਚੋਂ ਐਕਟਿਵ ਨੇ ਪੰਜਾਬ ਦੇ ਮੁੰਡੇ ਕੁੜਕਣੇ ਉਹ ਚਾਹੇ ਪੰਜਾਬ ਦੇ ਨੇ ਪੰਜਾਬ ਤੋਂ ਬਾਹਰ ਦੇ ਚਾਹੇ ਅੰڈیا ਤੋਂ ਬਾਹਰ ਦੇ ਉਹਨਾਂ ਦਾ ਸਾਰਾ ਗਲ ਕਾਟਾ ਚਾਹੀਦਾ ਉਹ ਅਸੀਂ ਇਕੱਠਾ ਕਰ ਲਿਆ ਸੀ ਉਹਦੇ ਰਿਐਕਸ਼ਨ ਲੈਂਦੇ ਲੈਂਦੇ ਅਸੀਂ ਇੱਧਰ ਰਿਐਕਸ਼ਨ ਕਰ ਬੈਠੇ ਉਹ ਹੈ ਗੱਲਬਾਤ ਹੈ ਜੋ ਡਾਣਾ ਸਾਰਾ ਅਸੀਂ ਗੌਰਮੈਂਟ ਨੂੰ ਦਵਾਣੀ ਪੁਲਿਸ ਪ੍ਰਸ਼ਾਸਨ ਨੂੰ ਇਹ ਮੰਗੇ ਆਹ ਪ੍ਰੋਬਲਮ ਆ ਪੰਜਾਬ ਦੇ ਵਿੱਚ ਆ ਲੋਕਾਂ ਨੂੰ ਕ੍ਰੀਏਟ ਕੀਤੀ ਜਾ ਰਹੀ ਆ ਇਹਨਾਂ ਨੂੰ ਨਾਕ ਪਾਈ ਜਾਵੇ ਜੇ ਗੌਰਮਤ ਪ੍ਰਸ਼ਾਸਨ ਉਹਨਾਂ ਨੇ ਇੰਟਰਨੈਟ ਪੇਜਾਂ ਨੂੰ ਬੰਦ ਕਰਕੇ ਉਹਨਾਂ ਨੂੰ ਬਾਹਰ ਦੇ ਕੇ ਤੱਕੜੇ ਅੱਗੇ ਤੋਂ ਬਾਹਰਕਾਰ ਫੋਨ ਬਾਰੇ ਜੋ ਧੜਨਾ ਕਰਤਾਂ ਉਹਦੇੰਨੇ ਵਾਰ ਤੁਸੀਂ ਹੋਵੋਗੇ ਉਹਨਾਂ ਨੂੰ ਬਾਹਰ ਦੇ ਦੇ ਕੇ ਤੇ ਸਹੀ ਆ ਆਪਾਂ ਕੋਈ ਹੋਰ ਨਾ ਬੁਲਾਵਾਂਗੇ ਤੇ ਨਹੀਂ ਤਾਂ ਕੋਈ ਨਾ ਜਿਹੜਾ ਸਾਡੇ ਰਾਹ ਦੇ ਵਿੱਚ ਆਉਗਾ ਉਹਦਾ ਸਾਨੂੰ ਪਤਾ ਕਿਵੇਂ ਚੀਕ ਕਰਦਾ ਨਾ ਬਾਕੀ ਜਿੰਨੀਆਂ ਵੀ ਰਿਮਾਈਟੀਆਂ ਅੱਜਾ ਦੇ ਬਹੁਤ ਮੈਂ ਕਿਸੇ ਦਾ ਨਾਮ ਨਹੀਂ ਕਿਉਂਕਿ ਨਾ ਪਤਾ ਨਾ ਕਾਹਦੀਆਂ ਦੇ ਨਹੀਂ ਪਤਾ ਕਿ ਕਿੰਨੇ ਗੁੱਸੇ ਹੋ ਜਾਂਦੇ ਆ ਪਰ ਜਿੰਨੇ ਵੀ ਇਹ ਸਰੀਰ ਖੋਚੇ ਨੇ ਜਿਹੜੇ ਬੋਲਦੇ ਨੇ ਜਿਨ੍ਹਾਂ ਨੂੰ ਸਮਾਣੀ ਮਿਲਿਆ ਜਾਂ ਆਇਲਿਕ ਜਗਤ ਦੇਖ ਰਹੇ ਨੇ ਉਹਨਾਂ ਦੀ ਸਾਰਿਆਂ ਦੇ ਇਸ ਪੰਥ ਦੇ ਕੱਖ ਦੇ ਵਿੱਚ ਹਾਜ਼ਰੀ ਪਰਵਾਹ ਨਹੀਂ ਮੈਨੂੰ ਕਦੇ ਨਾ ਕੋਈ ਗੁੱਸਾ ਗੜਾ ਨਹੀਂ ਹੈਗਾ ਸਭ ਚੜਤੀ ਕਾਣਾ ਦੇ ਵਿੱਚ ਰਹੋ ਜਿੰਨੇ ਵੀ ਆਏ ਨੇ ਜਿੰਨੇ ਨੇ ਕਿੰਨਾ ਕਰਨਾ ਬਧਾਈਆਂ ਜਤਨਾ ਉਹ ਇੱਕ ਸਾਡੀ ਜਾਣੀ ਦਿੱਤੀ ਸੀਗੀ ਉਹ ਰਾਜਨੀਤਿਕ ਸਟੱਡੀ ਇੱਕ ਅਸਲ ਦੇ ਵਿੱਚ ਆਪਾਂ ਇਹਨਾਂ ਨੂੰ ਜਨਤਰੀ ਬਣਦੇ ਜਾਂ ਮੈਨੂੰ ਖਾਲਸਾ ਤਰੋੜੀ ਜਾਂਦਾ ਉਹਦਾ ਗੱਲ ਨਹੀਂ ਹੁੰਦਾ ਸੀਗਾ ਕੰਮ ਕਰਕੇ ਪਾਰਕ ਤੇ ਜਦੋਂ ਕੰਟੀ ਉਹ ਬਾਗੀ ਆਈ ਸੀ ਤੇ ਬਾਕੀ ਜਿੰਨੇ ਵੀ ਇਹ ਕਹਿਣ ਕਿਲਾ ਨਹੀਂ ਉਹ ਸਾਰੇ ਦਾ ਧਰਮ ਨਾ ਕਰਦਾ ਨਾ ਕੋਈ ਬਚਾਵਾਂ ਛੋਟੇ ਭਰਾਵਾਂ ਮੈਨੂੰ ਜਿੱਲੇ ਨਾਲ ਕੋਈ ਪੁੱਛਿਆ ਨਹੀਂ ਵਾਏ ਮੀਤ ਦਾ ਨਾਮ ਸਾਹ